ਲਓ ਜੀ, ਅੱਜ ਆਪਾਂ ਕਰਾਂਗੇ ਉੱਪਰਲੇ ਕਮਰੇ ਦੀ ਸਫਾਈ। ਇੱਥੇ ਬੜੀ ਦਲੀ ਮਲੀ ਵੱਜੀ ਰਹਿੰਦੀ ਆ ਵੀ ਸਿਮਰਨ ਪਾਉਂਦਾ ਬੜੇ ਖਿਲਾਰੇ, ਤੇ ਇਸ ਕਰਕੇ ਵੀ ਹੁਣ ਮੈਂ ਆਈ ਸੀ ਉੱਪਰ ਤੇ ਮੈਂ ਕਿਹਾ ਦੇਖਾਂ ਉੱਪਰਲੇ ਰੂਮ ਦਾ ਹਾਲ ਚਾਲ ਤੇ ਕਰਾਂ ਸਫਾਈ। ਬਾਥਰੂਮ ਵੀ ਕਰਨ ਵਾਲਾ ਹੀ ਹੋਣਾ ਆ, ਬਾਥਰੂਮ ਵੀ ਕਰਨਾ ਪੈਣਾ ਹੈ। ਤੇ ਚਲੋ ਇਹਦੇ ਲਈ ਤਾਂ ਮੈਨੂੰ ਉਹ ਤਿਆਰ ਕਰਨਾ ਪੈਣਾ ਨਾ, ਤੇ ਮੈਂ ਕਰੂੰਗੀ। ਤੇ ਇੱਧਰ ਲੌਬੀ ਵੀ ਕਰਨ ਵਾਲੀ ਹੈ, ਸਟੋਰ ਵੀ ਕਰਨ ਵਾਲਾ। ਤੇ ਮੈਂ ਥੱਕ ਗਈ ਬਹੁਤ। ਰਸੋਈ ਦੀ ਸਫਾਈ, ਜਿਵੇਂ ਰਸੋਈ ਵਿੱਚ ਨਾ ਡੱਬੇ ਵਗੈਰਾ ਸਾਫ਼ ਕਰਨ ਵਾਲੇ ਹੁੰਦੇ ਨਾ, ਮੇਰੇ ਪਤਾ ਨਹੀਂ ਚੁੱਕ ਪੈ ਗਈ ਕਿ ਕੀ ਹੋ ਗਿਆ। ਤੇ ਇੱਧਰ ਆਪਾਂ ਬੂਟਿਆਂ ਨੂੰ ਪਾਣੀ ਵੀ ਲਾਉਣਾ, ਧੁੱਪ ਵੀ ਚੜ੍ਹ ਆਈ ਆ। ਤੇ ਇੱਥੇ ਨਾ ਉਹ ਉੱਪਰ ਸੈਲਫ ਹੈਗੀ ਆ ਤੇ ਉਹਦੇ ਉੱਪਰ ਨਾ ਕਬੂਤਰ ਦੇ ਦਿੰਦੇ ਆ ਬੱਚੇ। ਜਦ ਵੀ ਮੈਂ ਸਾਫ਼ ਕਰਨ ਲੱਗਦੀ, ਫਿਰ ਮੇਰਾ ਦਿਲ ਨਹੀਂ ਕਰਦਾ ਵੀ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂ, ਤੇ ਉਹ ਫਿਰ ਉਹਦਾ ਕਰਕੇ ਨਾ ਥੱਲੇ ਖਿਲਾਰਾ ਪੈ ਜਾਂਦਾ। ਇਹਦੇ ਵੀ ਮੈਂ ਬਣਾਇਆ ਸੀਗਾ, ਮਤਲਬ ਕਿ ਨਾ ਬੜਾ ਸੋਹਣਾ ਵਰਕ, ਉਹ ਵਲੇਟ ਕੇ ਨਾ ਤੇ ਬੜਾ ਸੋਹਣਾ ਡੰਡਾ ਤਿਆਰ ਕੀਤਾ ਸੀਗਾ। ਇਹ ਤਾਂ ਮੈਂ ਵੈਸੇ ਰੱਖਿਆ ਹੋਇਆ ਵਾ ਤੇ ਮੈਂ ਕਿਹਾ ਕਰੂੰਗੀ, ਉਹ ਵੀ ਮੇਰਾ ਟਾਈਮ ਨਹੀਂ ਲੱਗਦਾ ਪਿਆ। ਤੇ ਆਹ ਦੇਖੋ ਬੂਟੇ ਸਾਰੇ ਆਪਣੇ, ਤੇ ਹਜੇ ਮੇਰੇ ਉੱਧਰ ਗਮਲੇ ਵੀ ਰੱਖੇ ਹੋਏ ਹੁੰਦੇ ਆ। ਤੇ ਮੈਨੂੰ ਬਾਲਕੋਨੀ 'ਚ ਨਾ ਆ ਕੇ ਸਕੂਨ ਜਿਹਾ ਮਿਲਦਾ, ਮੈਂ ਸ਼ਾਮ ਨੂੰ ਵੀ ਇੱਥੇ ਆਣ ਕੇ ਬਹਿ ਜਾਂਦੀ ਹਾਂ। ਆਹ ਮੈਂ ਲਾ ਲਿਆ ਸੀ ਪੁਦੀਨਾ, ਉੱਪਰ ਵੀ ਆਹ ਵੀ ਲਾਇਆ ਹੋਇਆ, ਆਹ ਨਵਾਂ ਹੋਰ ਲਾ ਤਾ। ਬਸ ਐ ਮੈਂ ਕੁਛ ਨਾ ਕੁਛ, ਕੁਛ ਨਾ ਕੁਛ ਲਾਈ ਜਾਂਦੀ ਰਹਿੰਦੀ ਹਾਂ। ਆਹ ਦੇਖੋ ਕਰੇਲੇ ਸਿਆਲ ਵਾਲੇ। ਤੇ ਇਹਦੇ ਵਿੱਚ ਮੈਂ ਧਨੀਆ ਲਾਇਆ ਸੀ ਤੇ ਧਨੀਆ ਹੋਇਆ ਹੀ ਨਹੀਂ ਚੰਗੀ ਤਰ੍ਹਾਂ। ਆਹ ਲੱਗਦਾ ਜਿਵੇਂ ਬਰੀਕ ਬਰੀਕ ਜਿਹਾ ਹੋ ਰਿਹਾ, ਸਮਝ ਜਿਹੀ ਨਹੀਂ ਲੱਗਦੀ ਪਈ। ਵਿੱਚ ਬਾਥੂ ਜਿਹਾ ਉੱਗਿਆ ਪਿਆ ਤੇ ਪਤਾ ਨਹੀਂ ਉਹ ਧਨੀਆ ਹੈ ਕਿ ਕੀ ਹੈ। ਬੀਜਿਆ ਤਾਂ ਮੈਂ ਧਨੀਆ ਹੈ ਤੇ ਥੋੜ੍ਹਾ ਜਿਹਾ ਵੱਡਾ ਹੋਏਗਾ ਨਾ, ਫਿਰ ਪਤਾ ਲੱਗੇਗਾ, ਕਿਉਂਕਿ ਇਹਦਾ ਪੱਤਾ ਬਣਿਆ ਨਹੀਂ, ਪਰ ਇਹ ਮੈਨੂੰ ਧਨੀਆ ਦਾ ਪੱਤਾ ਲੱਗ ਨਹੀਂ ਰਿਹਾ। ਆਹ ਸੁੱਕ ਗਿਆ, ਚਲੋ ਇਹਨੂੰ ਪੱਟ ਹੀ ਦਿਆਂਗੇ। ਤੇ ਐਵੇਂ ਕਰਕੇ ਉੱਪਰ ਆਪਾਂ ਆਪਦੀ ਬਾਲਕੋਨੀ ਦੇ ਵਿੱਚ ਅੱਜ ਨਾਲੇ ਸਾਫ਼ ਝਾੜੂ ਲਾ ਦੂੰਗੀ। ਵੈਸੇ ਸਾਫ਼ ਹੀ ਆ, ਪਰਸੋਂ ਨਹਾਇਆ ਸੀਗਾ। ਤੇ ਬਾਕੀ ਸਫਾਈ ਦੇ ਨਾਲ ਨਾਲ ਚੱਲਦਾ ਰਹਿੰਦਾ ਇਹ ਕੰਮ ਸਾਰਾ। ਤੇ ਇੱਧਰ ਕੰਮ ਤੇ ਬੜੇ ਆ ਕਰਨ ਵਾਲੇ, ਤੇ ਹਜੇ ਆਹ ਮੰਦਰ ਦੀ ਸਫਾਈ ਕਰਨੀ ਆ। ਇੱਧਰ ਮੇਰਾ ਇਰਾਦਾ ਸੀ ਪੋਲਿਸ਼ ਕਰ ਦੂੰਗੀ ਮੰਦਰਾਂ ਨੂੰ। ਇੱਥੇ ਨਾ ਅਸੀਂ ਬਣਵਾਉਣਾ ਹੈ ਨਵਾਂ, ਤੇ ਡਾਈਨਿੰਗ ਟੇਬਲ ਸੁੱਟਿਆ ਪਿਆ, ਕਿਉਂਕਿ ਅਸੀਂ ਤਾਂ ਇਹਦੇ 'ਤੇ ਰੋਟੀ ਰੂਟੀ ਖਾਂਦੇ ਨਹੀਂ, ਤੇ ਫਿਰ ਇਹ ਕੀ ਕਰੀਏ। ਤੇ ਆਹ ਕੱਪੜੇ ਤੈਅ ਲਾਉਣ ਵਾਲੇ ਪਏ ਆ, ਧੋਤੇ ਸੀ। ਆਹ ਕੱਲ੍ਹ ਮੈਟ ਧੋਤਾ ਸੀ, ਵਧੀਆ ਸੁੱਕ ਗਿਆ ਵੈਸੇ। ਤੇ ਡਰਾਈ ਕਲੀਨ ਕਰਨ ਵਾਲੇ ਤਾਂ 4-400 ਰੁਪਈਆ ਮੰਗਦੇ ਆ। ਬੜਾ ਸੋਹਣਾ ਨਿੱਖਰ ਗਿਆ, ਕਿੰਨਾ ਸੋਹਣਾ ਨਿੱਖਰ ਗਿਆ ਹੈ। ਤੇ ਇਹਨੂੰ ਹੁਣ ਦੇਖਦੇ ਆ, ਡਰਾਇੰਗ ਰੂਮ 'ਚ ਵਿਛਿਆ ਹੋਇਆ ਸੀ।